ਅਫੀਮ ਖਾਂਦੇ ਆ, ਜਿਹੜੇ ਭੁੱਕੀ ਖਾਂਦੇ ਆ, ਹੁਣ ਮੈਂ ਸਿੱਧੇ ਤੌਰ ਤੇ ਗੱਲਾਂ ਕਰਾਂਗਾ, ਜਿਹੜੇ ਸ਼ਰਾਬ ਪੀਂਦੇ ਆ, ਉਹ ਕਹਿੰਦੇ ਤਾਂ ਕਦੇ ਕਦਾਈ ਕਰ ਲਈਦਾ ਭਾਈ, ਚਲੋ ਸ਼ੁਕਲ ਮੇਲ ਹੈ, ਇਹਦੇ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ।
ਜੀ, ਜੀ, ਜੀ।
ਇਹ ਉਹਨਾਂ ਨਾਲੋਂ ਠੀਕ ਨੇ, ਉਹ ਠੀਕ ਕਹਿੰਦੇ ਆ, ਕਹਿੰਦੇ ਉਨਾ ਮਾੜਾ ਨਹੀਂ, ਪਰ ਇਹ ਕਿੰਨਾ ਕੁ ਮਾੜਾ?
ਕੋਲ ਵੀਰ ਜੀ ਇੱਦਾਂ ਦੇ ਪੇਸ਼ੈਂਟ ਐਵੀਡੈਂਸ ਬੇਸਡ ਨੇ, ਸਵਾ ਤੋਲਾ ਡੇਲੀ ਦਾ। ਨਸ਼ੇ ਦੇ ਵਿੱਚ ਸਭ ਤੋਂ ਵੱਡਾ ਆਪਾਂ ਐਸਪੈਕਟ ਕੀ ਰੱਖ ਕੇ ਚੱਲਣਾ, ਚਾਹੇ ਅਫੀਮ ਹੈ ਭਾਜੀ, ਚਾਹੇ ਡੋਡੇ ਹੈ, ਭੁੱਕੀ ਹੈ।
ਜੀ। ਹੂੰ
ਅਫੀਮ ਤੁਸੀਂ ਲੋਕੀ ਸੁਣੇ ਹੋਣੇ ਕਿ ਤੋਲਾ ਕੋਈ ਮਹੀਨੇ 'ਚ ਖਾਂਦਾ, ਕੋਈ ਦਸ ਦਿਨ 'ਚ ਖਾਂਦਾ।
ਹੂੰ, ਬਿਲਕੁਲ।
ਮੇਰੇ ਕੋਲ ਵੀਰ ਜੀ ਇੱਦਾਂ ਦੇ ਪੇਸ਼ੈਂਟ ਐਵੀਡੈਂਸ ਬੇਸਡ ਨੇ, ਸਵਾ ਤੋਲਾ ਡੇਲੀ ਦਾ, ਸਵਾ ਤੋਲਾ ਤੋਂ ਢਾਈ ਢਾਈ ਤੋਲਾ ਡੇਲੀ ਦਾ ਅਫੀਮ, ਸਮੈਕ ਤਿੰਨ ਤੋਂ ਪੰਜ ਮਿਲੀਗ੍ਰਾਮ ਡੇਲੀ ਦੀ, ਇੱਕ ਤੋਂ ਦੋ ਦੋ ਗ੍ਰਾਮ ਤੱਕ ਸਮੈਕ ਲੈਣ ਵਾਲੇ, ਡੋਡੇ ਦੋ ਦੋ ਕਿਲੋ, ਤਿੰਨ ਤਿੰਨ ਕਿਲੋ ਡੋਡੇ ਮਹੀਨੇ ਦੇ ਖਾਣ ਵਾਲੇ, ਸ਼ਰਾਬ ਨਿਤ ਔਰ ਗੋਲੀਆਂ ਅੰਗਰੇਜ਼ੀ ਕੈਪਸੂਲ, ਨੀਲਾ ਕੈਪਸੂਲ ਜਿਹੜਾ ਸਭ ਤੋਂ ਪਤਾ ਕਿਹੜਾ, ਨੀਲਾ ਕੈਪਸੂਲ, ਸ਼ੀਸ਼ੀਆਂ ਪੀਣ ਵਾਲੇ, ਤਸੱਲੀ ਦੇ ਨੇ।
ਹੂੰ ਹੂੰ ਹੂੰ। ਹੂੰ ਹੂੰ। ਹੂੰ ਜੀ।
ਮੈਂ ਪੰਜਾਬ ਦਾ ਪਿੱਛੇ ਕਾਲਾ ਦੌਰ ਜੇ ਮੈਂ ਕਵਾਂ ਤੇ ਉਸ ਵੇਲੇ ਰੋਣਾ ਨਿਕਲਦਾ ਸੀ, ਮਾਂ-ਬਾਪ ਆ ਕੇ ਰੋਂਦੇ ਸੀ ਕਿ ਸਾਨੂੰ ਨਹੀਂ ਪਤਾ ਕਿ ਸਾਡਾ ਬੱਚਾ ਤਾਂ ਸਾਡੀ ਪੈਲੀਆਂ ਵਗਾ ਕੇ ਜਾਊ ਜਾਊਗਾ।
ਹੂੰ। ਹੂੰ।
ਜੋ ਮੈਂ ਆਯੁਰਵੇਦ ਰਾਹੀਂ ਟ੍ਰੀਟਮੈਂਟ ਦੇਣਾ, ਮੈਂ ਤਿੰਨ ਫੋਲੋਅਪਸ ਤੇ ਚੱਲਦਾ।
ਹੂੰ
ਸਭ ਤੋਂ ਪਹਿਲਾਂ ਜਿਹੜੇ ਪੇਸ਼ੈਂਟ ਨੂੰ ਘਬਰਾਹਟ ਹੁੰਦੀ ਹੈ, ਅਸੀਂ ਆਯੁਰਵੇਦ ਪਿੱਤ ਸ਼ਾਮਕ ਦਵਾਈਆਂ ਦੇਣੀਆਂ ਦਿਮਾਗ ਨੂੰ ਠੰਡਾ ਰੱਖਣ ਲਈ।
ਠੀਕ ਹੈ ਜੀ।
ਕਿਉਂਕਿ ਸਿਆਣੇ ਬਜ਼ੁਰਗ ਕੀ ਕਹਿੰਦੇ, ਮੱਥਾ ਠੰਡਾ, ਪੇਟ ਨਰਮ ਤੇ ਪੈਰ ਗਰਮ।
ਹੂੰ। ਹੂੰ
ਜਦ ਤੁਹਾਡਾ ਮੱਥਾ ਠੰਡਾ, ਨਸ਼ੇ ਕਰਕੇ ਕੀ ਹੁੰਦਾ, ਤੁਹਾਨੂੰ ਘਬਰਾਹਟ ਪੈਂਦੀ ਹੈ, ਪੇਸ਼ੈਂਟ ਨਸ਼ੇ ਵਾਲਾ ਬਾਹਰ ਭੱਜਦਾ, ਮੈਨੂੰ ਖੁੱਲੀ ਹਵਾ 'ਚ ਲੈ ਕੇ ਜਾਓ।
ਹੂੰ ਬਿਲਕੁਲ।
ਮੈਂ ਉਹਦੇ ਬ੍ਰੇਨ ਨੂੰ ਕੰਟਰੋਲ ਕੀਤਾ, ਮਨ ਨੂੰ ਜਿੱਤਣਾ, ਉਹਦੇ ਦਿਮਾਗ ਨੂੰ ਜਿੱਤਣਾ, ਦਿਮਾਗ ਕੰਟਰੋਲ ਕਰ ਲਿਆ, ਪੇਟ ਮੈਂ ਉਹਦਾ ਕੰਟਰੋਲ ਕੀਤਾ ਅਗਨੀ ਦੇ ਨਾਲ, ਅਗਨੀ ਮੈਂ ਸ਼ਾਂਤ ਕਰਤੀ, ਉਹਨੂੰ ਘਬਰਾਹਟ ਨਹੀਂ ਹੋਗੀ।
ਹੂੰ ਹੂੰ ਹੂੰ
ਚੌਥਾ ਮੈਂ ਤੀਜਾ ਮੈਂ ਕੰਟਰੋਲ ਕੀਤਾ ਉਹਦੇ ਲੂਜ਼ ਮੋਸ਼ਨਸ, ਉਹਨੂੰ ਮੋਸ਼ਨ ਲੱਗਣ।
ਹੂੰ
ਆ ਤਿੰਨ ਚੀਜ਼ਾਂ ਨਾਲ ਮੈਂ ਕੰਟਰੋਲ ਕਰਕੇ ਪੇਸ਼ੈਂਟ ਤੁਹਾਡਾ ਸਵਾ ਪੰਦਰਾਂ ਦਿਨ ਤੋਂ ਲੈ ਕੇ ਸਵਾ ਮਹੀਨੇ 'ਚ ਅਸੀਂ ਸਟੇਬਲ ਕਰ ਲੈਂਦੇ ਹਾਂ। ਪੇਸ਼ੈਂਟ ਤੇ ਉਹਦਾ ਪਰਿਵਾਰ ਖੁਸ਼ ਵੀ ਰਹਿੰਦਾ ਹੈ। ਫਿਰ ਕਹਿੰਦਾ ਨਸ਼ਾ ਹੌਲੀ ਹੌਲੀ ਘਟਾਉਣਾ, ਨਾਲ ਇੱਕ ਧਿਆਨ ਹੋਰ ਰੱਖਣਾ।